ਸਤਿ ਸ਼੍ਰੀ ਅਕਾਲ ਦੋਸਤੋ, ਤੇ ਤੁਹਾਡਾ ਸਵਾਗਤ ਹੈ ਇੱਕ ਵਾਰ ਫਿਰ ਸਾਡੀ ਵੀਡੀਓ ਤੇ। ਤੇ ਜਿਵੇਂ ਆਪਾਂ ਲਾਸਟ ਵੀਕ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰੀ ਸੀ, ਆਪਾਂ ਨੇ ਜਿਹੜਾ ਨਵਾਂ ਬਿਜ਼ਨਸ ਸ਼ੁਰੂ ਕਰਿਆ ਜੀ ਬਲੈਂਕਟਸ ਦਾ, ਤੇ ਉਹ ਵੀਡੀਓ ਨੂੰ ਜੋ ਤੁਸੀਂ ਰਿਸਪੌਂਸ ਦਿੱਤਾ ਹੈ ਤੇ ਜੋ ਤੁਸੀਂ ਪਿਆਰ ਦਿੱਤਾ ਹੈ, ਜੋ ਤੁਸੀਂ ਸਪੋਰਟ ਕੀਤੀ ਹੈ, ਉਹਦੇ ਅਸੀਂ ਧੰਨਵਾਦ ਹੈ, ਕਿਉਂਕਿ ਉਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕੀਤਾ ਤੇ ਤੁਸੀਂ ਜਿਵੇਂ ਸ਼ੇਅਰ ਕੀਤੀ ਤੇ ਸਾਡੇ ਕੋਲ ਜਿਹੜਾ ਰਿਸਪੌਂਸ ਆਇਆ, ਜੋ ਆਪਣਾ ਜੇ ਬਲੈਂਕਟਸ ਲੈਣ ਲਈ ਜੋ ਕਲਾਇੰਟਸ ਆਏ ਤੇ ਉਹਨਾਂ ਨੇ ਜੋ ਸਾਨੂੰ ਰਿਵਿਊ ਦਿੱਤੇ ਤੇ ਉਹਨਾਂ ਦੀ ਜਿਹੜੀ ਡਿਮਾਂਡ ਤੇ ਅਸੀਂ ਅੱਜ ਹੀ ਨਵਾਂ ਮਾਲ ਲੈ ਕੇ ਆਏ ਹਾਂ ਤੇ ਉਹ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ thank you so ਮੱਚ ਜਿਨ੍ਹਾਂ ਵੀਰਾਂ ਨੇ ਉਹ ਸਾਡੀ ਵੀਡੀਓ ਸ਼ੇਅਰ ਕਰੀ ਤੀ ਤੇ ਸਾਨੂੰ ਸਪੋਰਟ ਕਰਿਆ ਸੀ। ਆਜੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਆਪਣਾ ਅੱਜ ਮਾਲ ਆਪਣੇ ਪਾਸ ਆਇਆ। ਮੈਂ ਇੱਕ ਵਾਰ ਬਾਈ ਨੂੰ ਕਹਿਣਾ ਕਿ ਇੱਕ ਵਾਰ ਸਾਰੀ ਨਜ਼ਰ ਮਰਾ ਦਿਓ ਜਿਹੜਾ ਸਮਾਨ ਆਪਣੇ ਪਾਸ ਆਇਆ ਹੋਇਆ, ਫਿਰ ਆਪਾਂ ਖੋਲ ਕੇ ਵੀ ਦਿਖਾਉਂਦੇ ਹਾਂ। ਦੇਖੋ ਜੀ, ਇਹ ਸਾਰਾ ਜਿਹੜਾ ਮਾਲ ਹੈਗਾ, ਇਹ ਹੈਗਾ ਡਬਲ ਬੈੱਡ ਤੇ ਸਿੰਗਲ ਬੈੱਡ ਤੇ ਆਪਣਾ ਇੱਕ ਦੀਵਾਨ ਬੈੱਡ ਦੇ ਜਿਹੜੇ ਬਲੈਂਕਟਸ ਹੁੰਦੇ ਆ, ਉਹ ਸਾਰਾ ਆਪਣੇ ਪਾਸ ਮਾਲ ਆਇਆ ਹੋਇਆ ਤੇ ਵਧੀਆ ਕੁਆਲਿਟੀ ਦਾ ਸੁਪਰ ਸੌਫਟ ਮਿੰਕ ਬਲੈਂਕਟਸ ਜਿਨ੍ਹਾਂ ਨੂੰ ਕਹਿੰਦੇ ਆ, ਤੇ ਬਹੁਤ ਹੀ ਵਧੀਆ ਸੌਫਟ ਤੇ ਮਖਮਲੀ ਤੌਰ ਤੇ ਜਿਹਨੂੰ ਆਪਾਂ ਕਹਿ ਸਕਦੇ ਹਾਂ, ਹੱਥ ਲਾਉਣ ਤੇ ਪਤਾ ਚੱਲਦਾ ਹੈ। ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇੱਕ ਵਾਰ ਗੋਲਡੀ ਬਾਈ ਤੁਹਾਨੂੰ ਸਾਰਾ ਦਿਖਾ ਦਿੰਦਾ, ਉਹਦੇ ਬਾਅਦ ਫਿਰ ਆਪਾਂ ਗੱਲ ਕਰਦੇ ਹਾਂ। ਸੋ ਦੋਸਤੋ, ਹੁਣ ਆਪਾਂ ਨੇ ਤੁਹਾਨੂੰ ਪਹਿਲੀ ਵੀਡੀਓ 'ਚ ਆਪਣਾ ਸਾਰਾ ਜਿਹੜਾ ਸਮਾਨ ਸਾਡੇ ਕੋਲ ਆਇਆ ਸੀ, ਜਿੰਨਾ ਵੀ ਸਟਾਕ ਸਾਡੇ ਕੋਲ ਆਇਆ ਹੈ ਅੱਜ ਦੀ ਡੇਟ 'ਚ, ਅਸੀਂ ਉਹ ਤੁਹਾਨੂੰ ਦਿਖਾਇਆ। ਤੇ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਅਸੀਂ ਪਹਿਲਾਂ ਜਿਹੜੀ ਵੀਡੀਓ ਬਣਾ ਰਹੇ ਸੀ, ਅਸੀਂ ਕੰਟੀਨਿਊ ਵੀਡੀਓ ਬਣਾ ਰਹੇ ਸੀ ਤੇ ਤੁਹਾਨੂੰ ਜਿਹੜਾ ਸਟਾਕ ਹੈ ਉਦੋਂ ਹੀ ਅਸੀਂ ਦਿਖਾਣਾ ਸੀ, ਪਰ ਸਾਡੇ ਉਸ ਟਾਈਮ ਤਿੰਨ ਚਾਰ ਜਿਹੜੇ ਕਸਟਮਰ ਆ ਸਾਡੇ ਆ ਗਏ ਸੀ, ਜਿਸ ਕਰਕੇ ਸਾਨੂੰ ਵੀਡੀਓ ਸਟਾਪ ਕਰਨੀ ਪਈ। ਤੇ ਹੁਣ ਅਸੀਂ ਦੁਬਾਰਾ ਤੇ ਜਿਹੜੀ ਵੀਡੀਓ ਸਟਾਰਟ ਕਰਨ ਲੱਗੇ ਹਾਂ ਤੇ ਤੁਹਾਨੂੰ ਜਿਹੜੀ ਆਪਣੇ ਸਾਡੇ ਪਾਸ ਜਿਹੜਾ ਸਟਾਕ ਹੈ ਉਹ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਸਾਰਾ। ਇਸ ਵਕਤ ਸਾਡੇ ਪਾਸ ਜਿਹੜਾ ਅੱਜ ਜਿਹੜਾ ਸਟਾਕ ਆਇਆ, ਉਹ ਡਬਲ ਬੈੱਡ ਤੇ ਸਿੰਗਲ ਬੈੱਡ ਦਾ ਸਾਡੇ ਪਾਸ ਸਟਾਕ ਆਇਆ ਹੈ। ਤੇ ਇਹ ਸਾਰੇ ਜਿਹੜੇ ਬਲੈਂਕਟਸ ਹੈ, ਇਹ ਸਾਰੇ ਹੈਗੇ ਆ ਬਹੁਤ ਹੀ ਵਧੀਆ super soft mink blankets। Mink blankets ਵੀ ਬਹੁਤ ਹੀ ਵਧੀਆ ਤਿਲਕਵੇਂ, ਜਿਹੜੇ ਅੱਜ ਕੱਲ੍ਹ ਬੜੇ ਸੌਫਟ ਸੌਫਟ ਆਉਂਦੇ ਆ, ਤੇ ਉਹ ਵਾਲੇ ਨੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜੇ ਸਿੰਗਲ ਬੈੱਡ ਦੇ ਆ ਉਹ ਤੁਹਾਨੂੰ ਦਿਖਾ ਦਿੰਦਾ, ਤੇ ਆਜੋ ਆਪਾਂ ਦੇਖੀਏ। ਤੇ ਜਿਵੇਂ ਇਹ ਹੈ, ਇਹ ਸਿੰਗਲ ਬੈੱਡ ਦਾ ਜਿਹੜਾ ਕਿ ਆਪਾਂ ਸਿੰਗਲ ਬੈੱਡ ਜਾਂ ਆਪਾਂ ਜਿਹੜੇ ਦੀਵਾਨ ਬੈੱਡ ਹੁੰਦੇ ਆ ਘਰਾਂ ਵਿੱਚ, ਜਿਵੇਂ ਕਿ ਹਾਲ ਵਿੱਚ ਹੁੰਦਾ ਬੜਾ ਸਾਰਾ, ਉਹਦੇ ਉੱਪਰ ਵੀ ਆ ਸਕਦਾ। ਤੁਸੀਂ ਇਹਨੂੰ ਬਲੈਂਕਟਸ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਇਹਨੂੰ ਬੈੱਡ ਦੇ ਉੱਪਰ ਵਿਛਾਉਣਾ, ਜਿਵੇਂ ਆਪਾਂ ਸਰਦੀਆਂ ਵਿੱਚ ਮੋਟੀ ਚਾਦਰ ਜਾਂ ਮੋਟੀ ਆਪਣਾ ਜਿਹੜੀ ਵਿਛਾਉਂਦੇ ਆ, ਉਹਦੀ ਜਗ੍ਹਾ ਤੇ ਆਪਾਂ ਇਹਨੂੰ ਯੂਜ਼ ਕਰ ਸਕਦੇ, ਬਹੁਤ ਹੀ ਵਧੀਆ ਹੈ। ਤੇ ਤੁਸੀਂ ਇਹਦਾ ਡਿਜ਼ਾਈਨ ਦੇਖੋਗੇ, ਦੇਖੋ ਡਿਜ਼ਾਈਨ ਇੱਕ ਨੰਬਰ ਵਧੀਆ ਤੇ ਕੋਈ ਪ੍ਰੋਬਲਮ ਨਹੀਂ ਆਏਗੀ। ਤੇ ਜਿਵੇਂ ਆਪਾਂ ਗੱਲ ਕੀਤੀ ਲਾਸਟ ਟਾਈਮ ਵੀ ਜਿਹੜੀ ਸਾਈਡ ਤੇ ਇਹਦੀ ਹੁੰਦੀ ਹੈ ਫਰ ਵਗੈਰਾ, ਉਹ ਬਹੁਤ ਵਧੀਆ ਹੁੰਦੀ ਹੈ। ਤੇ ਕਲਰ ਤੁਹਾਨੂੰ ਪੂਰੇ ਸ਼ਾਹੀ ਮਿਲਣਗੇ ਤੇ ਇੱਕ ਨਹੀਂ, ਇਹਦੇ ਨਾਲ ਦੇ ਤੁਹਾਨੂੰ ਬਹੁਤ ਸਾਰੇ ਕਲਰ ਮਿਲਣਗੇ। ਤੇ ਤੁਸੀਂ ਇੱਕ ਵਾਰ ਜ਼ਰੂਰ ਆਓ ਤੇ ਦੇਖੋ ਇਹਦੇ ਨਾਲ ਦੇ ਸਿੰਗਲ ਅਲੱਗ-ਅਲੱਗ ਕਲਰ ਤੁਹਾਨੂੰ ਮਿਲ ਜਾਣਗੇ। ਜਿਵੇਂ ਕਿ ਇਹ ਦੇਖੋ, ਵੱਖਰਾ ਹੀ ਕਲਰ ਹੈ ਤੇ ਬਹੁਤ ਵਧੀਆ ਲੱਗੇਗਾ, ਜਿਵੇਂ ਕਿ ਆਪਣੇ ਬੈੱਡ ਦੇ ਉੱਪਰ ਪਿਆ ਹੁੰਦਾ। ਦੇਖੋ, ਤੁਹਾਡੇ ਘਰ ਦੀ ਸ਼ਾਨ ਬਣ ਜਾਏਗੇ ਇਹ ਸਾਰੇ। ਉਸ ਤੋਂ ਇਲਾਵਾ ਵੈਰਾਈਟੀ ਬਹੁਤ ਜ਼ਿਆਦਾ ਹੈ ਤੇ ਡਿਜ਼ਾਈਨਰ ਹੈ ਸਾਰੇ ਦੇ ਸਾਰੇ ਇੱਕ ਨੰਬਰ। ਤੇ ਤੁਹਾਨੂੰ ਹੁਣ ਆਪਾਂ ਡਬਲ ਬੈੱਡ ਦੇ ਵੀ ਦਿਖਾ ਦਿੰਦੇ। ਡਬਲ ਬੈੱਡ ਦੇ ਇਹ ਦੇਖੋ, ਇਹ ਡਬਲ ਬੈੱਡ ਦੇ ਬਹੁਤ ਹੀ ਵਧੀਆ, ਪੂਰੇ ਬੈੱਡ ਤੇ ਉੱਪਰ ਤੁਹਾਨੂੰ ਆ ਜਾਏਗਾ। ਤੇ ਆਪਾਂ ਖੋਲ ਕੇ ਦਿਖਾਈਏ ਇਹਨੂੰ। ਆਹ ਦੇਖੋ, ਕਲਰ ਤੁਹਾਨੂੰ ਬਹੁਤ ਵਧੀਆ ਮਿਲ ਜਾਣਗੇ, ਸ਼ਾਹੀ ਕਲਰ ਮਿਲ ਜਾਣਗੇ ਤੇ ਜਿੰਨੇ ਕਲਰ ਕਹੋਗੇ ਉਹੀ ਤੁਹਾਨੂੰ ਮਿਲ ਜਾਣਗੇ। ਤੇ ਹੱਥ ਲਗਾ ਕੇ ਤੁਸੀਂ ਦੇਖੋਗੇ ਇਹਦੀ ਮੋਟਾਈ ਤੇ ਲਾਈਟ weight, ਕਿਉਂਕਿ ਇਹ ਆਪਣਾ ਜਿਹੜੇ ਬਲੈਂਕਟਸ ਹੁੰਦੇ ਆ, ਬਲੈਂਕਟਸ ਬਹੁਤ ਹੁੰਦੇ ਆ, ਪਰ ਉਹ ਹੈਵੀ weight ਵੀ ਹੁੰਦੇ ਆ, ਜਿਹੜੇ ਕਿ ਚੱਕਣੇ, ਧਰਨੇ, ਇੱਧਰ ਉੱਧਰ ਰੱਖਣੇ ਬਹੁਤ ਔਖੇ ਹੋ ਜਾਂਦੇ ਆ ਤੇ ਜਦੋਂ ਉਹਨਾਂ ਨੂੰ ਸੰਭਾਲਣਾ ਹੁੰਦਾ ਉਦੋਂ ਬੜਾ ਔਖਾ ਹੋ ਜਾਂਦਾ। ਤੇ ਇਹ ਸਾਰੇ ਲਾਈਟ weight ਹੈ, ਜਿੱਦਾਂ ਮਰਜ਼ੀ ਤੁਸੀਂ ਚੱਕ ਕੇ ਇੱਧਰ ਉੱਧਰ ਇਹਨਾਂ ਨੂੰ ਰੱਖ ਸਕਦੇ ਹੋ, ਧੋਣਾ ਵੀ ਜਿਹੜਾ ਆਸਾਨ ਹੋ ਜਾਂਦਾ। ਦੇਖੋ, ਕਲਰ ਤੁਹਾਨੂੰ ਸਾਰੇ ਬਹੁਤ ਵਧੀਆ ਤੇ ਪਿਆਰੇ ਕਲਰ ਮਿਲਣਗੇ। ਦੇਖੋ, ਸੋ ਵੀਰੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਤੁਸੀਂ ਕੰਟੈਕਟ ਕਰਿਓ ਸਾਡੇ ਨਾਲ 8437243537, ਗੋਲਡੀ ਬਾਈ ਦਾ ਇਹ ਨੰਬਰ ਹੈ। ਤੁਸੀਂ ਕਾਲ ਕਰਕੇ ਆਪਣੇ WhatsApp ਤੇ ਵੀ ਫੋਟੋਆਂ ਮੰਗਵਾ ਸਕਦੇ ਹੋ, ਸਾਰੀ ਡਿਟੇਲ ਲੈ ਸਕਦੇ ਹੋ। ਤੇ ਰੋਪੜ ਵਿੱਚ ਆਪਣਾ ਜਿਹੜਾ ਸਾਰਾ ਸਟਾਕ ਹੈਗਾ ਤੇ ਤੁਸੀਂ ਆ ਕੇ ਵੀ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਜਿਵੇਂ ਕਿ ਆਪਾਂ ਲਾਸਟ ਟਾਈਮ ਗੱਲ ਵੀ ਕਰੀ ਸੀ, ਤੁਸੀਂ ਇੰਡੀਵਿਜੂਅਲ ਤੌਰ ਤੇ ਲੈਣਾ ਉਹ ਲੈ ਸਕਦੇ ਹੋ, ਜੇ ਤੁਸੀਂ ਆਪਣੇ ਘਰ ਵਿੱਚ ਯੂਜ਼ ਕਰਨਾ ਉਹ ਲੈ ਸਕਦੇ ਹੋ, ਜੇ ਤੁਸੀਂ ਵਿਆਹ ਸ਼ਾਦੀ ਵਿੱਚ ਦੇਣ ਵਾਸਤੇ ਲੈਣੇ ਆ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਤੁਸੀਂ ਸਾਰੇ ਪਾਸੇ ਇੱਕ ਵਾਰ ਨਜ਼ਰ ਮਰਾਓ ਤੇ ਦਿਖਾਓ ਆਪਣੇ ਪਾਸ ਜਿਹੜਾ ਸਟਾਕ ਹੈਗਾ ਸਾਰਾ। ਇਹ ਵਾਲਾ ਵੀ ਆਪਾਂ ਦਿਖਾ ਦਿੰਦੇ। ਲਓ ਜੀ, ਇਹ ਬਹੁਤ ਹੀ ਵਧੀਆ ਜਿਹੜਾ ਬਲੈਂਕਟ ਹੈ, ਜਿਹਦੀ ਕਿ ਸਾਡੇ ਪਾਸ ਡਿਮਾਂਡ ਕਾਫੀ ਜ਼ਿਆਦਾ ਆਈ ਹੈ ਤੇ ਇਹਦੇ ਨਾਲ ਦੇ ਹੋਰ ਵੀ ਸਾਡੇ ਪਾਸ ਲੋਕਾਂ ਨੇ ਕਿਹਾ, ਕਹਿੰਦੇ ਵੀ ਇਹਦੇ ਨਾਲ ਦੇ ਸਾਨੂੰ ਹੋਰ ਚਾਹੀਦੇ ਆ। ਬਿਲਕੁਲ ਮਖਮਲ ਵਰਗਾ ਪਿਆ, ਹੱਥ ਲਾਏ ਤੇ ਬਿਲਕੁਲ ਨਹੀਂ ਪਤਾ ਚੱਲਦਾ ਵੀ ਹਾਂ ਤੁਸੀਂ ਮਖਮਲ ਫੜੀ ਹੈ ਜਾਂ ਤੁਸੀਂ ਕੰਬਲ ਫੜਿਆ। ਤੇ ਬਹੁਤ ਹੀ ਵਧੀਆ ਦੇਖੋ, ਤੇ ਇਹ ਬੜਾ ਡਿਮਾਂਡ 'ਚ ਹੈ। ਇਹਦੇ ਲਈ ਸਾਨੂੰ ਕਿਹਾ ਗਿਆ, ਕਹਿੰਦੇ ਵੀ ਤੁਸੀਂ ਹੋਰ ਸਾਨੂੰ ਮੰਗਾ ਕੇ ਦਿਓ, ਜੋ ਕਿ ਅਸੀਂ ਇੱਕ ਦੋ ਦਿਨਾਂ ਵਿੱਚ ਜਿਹੜਾ ਸਟਾਕ ਮੰਗਵਾਉਣਾ ਉਹਦੇ ਵਿੱਚ ਇਹ ਸਾਡੀ ਪ੍ਰਾਇਓਰਟੀ ਰਹੇਗੀ ਵੀ ਇਹਨੂੰ ਮੰਗਾਵਾਂਗੇ। ਤੇ ਜਿਹੜੇ ਹੋਰ ਡਬਲ ਬੈੱਡ ਦੇ ਇਸ ਕੁਆਲਿਟੀ ਨੂੰ ਬਹੁਤ ਜ਼ਿਆਦਾ ਪਸੰਦ ਕਰਿਆ ਗਿਆ ਤੇ ਉਹੀ ਅਸੀਂ ਲੈ ਕੇ ਆਵਾਂਗੇ। ਤੇ ਤੁਸੀਂ ਇੱਕ ਵਾਰ ਸਾਰੇ ਦੇਖ ਹੀ ਲਏ। ਸੋ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਕਮੈਂਟ ਕਰਕੇ ਵੀ ਦੱਸਿਓ ਵੀ ਜੇਕਰ ਤੁਹਾਨੂੰ ਵੀ ਕੋਈ ਪਸੰਦ ਲੱਗਦੀ ਹੈ ਇਹਨਾਂ ਵਿੱਚੋਂ, ਤਾਂ ਤੁਸੀਂ ਵੀ ਉਹ 'ਚ ਆਪਣਾ ਨੰਬਰ ਡ੍ਰੌਪ ਕਰ ਦਿਓ, ਅਸੀਂ ਤੁਹਾਨੂੰ ਕਾਲ ਕਰਾਂਗੇ ਤੇ ਤੁਸੀਂ WhatsApp ਤੇ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Thank you so much.